ਜਿਹੜੀ ਹਰਪ੍ਰੀਤ ਇੰਸਪੈਕਟਰ ਹੈ, ਸਬ ਇੰਸਪੈਕਟਰ ਹੈ, ਉਹਨੇ ਕਿਹਾ ਕਿ ਇਹਦੇ ਥੱਪੜ ਮਾਰੋ, ਇਹਨੂੰ ਘੜੀਸ ਕੇ ਲਿਆਓ, ਇਹ ਆਏ ਚੁੱਪ ਨਹੀਂ ਕਰਦੇ ਹੈਗੇ, ਇਹਨਾਂ ਨੂੰ ਇੱਧਰ ਫੜ ਕੇ ਥਾਣੇ 'ਚ ਲਿਜਾਓ, ਇਹਦੇ ਪਟੇ ਮਾਰਨੇ ਆ। ਜਿਹੜਾ ਡਿਪਟੀ ਹੈ ਪ੍ਰਦੀਪ ਸਿੰਘ, ਉਹਨੇ ਮਰਵਾਏ, ਮਰਦ ਪੁਲਿਸ ਤੋਂ ਮਰਵਾਏ ਹੈ। ਹਜੇ ਵੀ ਨੀਲ ਹੈਗੇ ਨੇ ਕਿ ਇੱਥੋਂ ਤੱਕ ਕਿ ਨੀਲ ਤਾਂ ਹਜੇ ਵੀ ਨਹੀਂ ਗਏ, ਜਾਣੀ ਕਿ ਪਿੰਡੇ ਦੇ ਉੱਤੇ ਉਹਨਾਂ ਦੇ ਜਿਹੜਾ ਜੋ ਉਹਨਾਂ ਨੇ ਕੀਤਾ, ਠੁੱਡੇ ਮਾਰੇ ਆ, ਉਹ ਨੀਲ ਹਜੇ ਹੈਗੇ ਨੇ। ਉਹਨਾਂ ਨੇ ਐਨਕ ਦੇ ਉੱਪਰ ਮੁੱਕੀ ਮਾਰੀ ਮੈਨੂੰ, ਜਾਣੀ ਕਿ ਉੱਥੇ ਬੋਲਦੇ ਆ ਕਿ ਸਾਡਾ ਐਂ ਜੀ ਕਰਦਾ ਕਿ ਤੇਰੇ ਵਿੱਚ ਦੀ ਕੱਢ ਦਈਏ, ਕਿ ਗੋਲੀ ਵਿੱਚ ਦੀ ਕੱਢ ਦਈਏ ਤੇਰੇ। ਮੈਂ ਕਿਹਾ ਜੇ ਤੁਹਾਡੇ 'ਚ ਹਿੰਮਤ ਹੈਗੀ ਤਾਂ ਤੁਸੀਂ ਫਿਰ ਕੱਢ ਦਿਓ। ਕਿ ਮੇਰੇ ਜਦੋਂ ਮੇਰੇ ਬ੍ਰੇਨ ਦੀ ਪ੍ਰੋਬਲਮ ਹੈ ਤੇ ਜਦੋਂ ਮੇਰੇ ਬਾਲ ਪੱਟੇ ਗਏ ਆ, ਆਨੰਦਗੜ੍ਹ ਥਾਣੇ ਦੇ ਵਿੱਚ ਵੀ ਡਾਕਟਰ ਬੁਲਾਉਣਾ ਪਿਆ ਤੇ ਉੱਥੇ ਜਾ ਕੇ ਵੀ ਸਾਨੂੰ ਦਵਾਈ ਲੈਣੀ ਪਈ ਹੈਗੀ ਹੈ। ਜੋਗਿੰਦਰ ਸਿੰਘ SHO ਹੈ, ਉਹਨੇ ਉਂਗਲਾਂ ਨਾਲ ਇਸ਼ਾਰੇ ਕੀਤੇ ਕਿ ਇਹਨਾਂ ਇਹਨਾਂ ਨੂੰ ਫੜ ਲਓ। ਉਹਨਾਂ ਨੇ ਕੁਛ ਨਹੀਂ ਦੇਖਿਆ ਕਿ ਕਿਹਦੇ ਕਿੱਥੇ ਡਾਂਗ ਮਾਰਨੀ ਹੈ, ਬਜ਼ੁਰਗ ਨੂੰ ਕੁੱਟਣਾ ਜਾਂ ਨਹੀਂ ਕੁੱਟਣਾ।
ਪ੍ਰੈਗਨੈਂਟ ਔਰਤ ਸੀ, ਉਹਦੀ ਵਾਰ-ਵਾਰ ਅਸੀਂ ਮੰਗ ਕੀਤੀ ਵੀ ਇਹਨੂੰ ਡਾਈਟ ਦੀ ਲੋੜ ਹੈ, ਇਹਨੂੰ ਮੈਡੀਸਨ ਦੀ ਲੋੜ ਹੈ, ਇਹ ਰੋਟੀ ਨਹੀਂ ਖਾ ਰਹੀ। ਜਿਹੜੀ ਆਮ ਕੈਦੀਆਂ ਦੇ ਨਾਲ ਦੀ ਰੋਟੀ ਸੀਗੀ, ਉਹਨੂੰ ਵਾਰ-ਵਾਰ ਉਲਟੀ ਆਉਂਦੀ ਸੀ।
ਸਾਨੂੰ ਉੱਥੇ ਪਸ਼ੂਆਂ ਵਾਂਗੂ ਇੱਕ ਇੰਨਾ ਗੰਦੀ ਜਗ੍ਹਾ ਜਿੱਥੇ ਕੋਈ ਲੈਟਰਿਨ, ਕੋਈ ਬਾਥਰੂਮ ਦਾ ਪ੍ਰਬੰਧ ਨਹੀਂ ਸੀ, ਸਗੋਂ ਦੀਆਂ ਜਿਹੜੀਆਂ ਉਹਨਾਂ ਦੀਆਂ ਟੋਇਲਟਾਂ ਸੀ, ਉਹਨਾਂ ਦਾ ਜਿਹੜਾ ਗੰਦ ਹੈ, ਸੀਵਰੇਜ, ਉਹ ਸਾਡੇ ਸਰਾਣੇ ਸੀਗਾ। ਸਾਡੇ ਨਾਲ ਬਹੁਤ ਦੁਰਵਿਵਹਾਰ ਕੀਤਾ ਹੈਗਾ, ਸਾਨੂੰ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ, ਪਰ ਅਸੀਂ ਉਹਨਾਂ ਨੂੰ ਦੱਸਿਆ ਕਿ ਇਹ ਸਬਕ ਤੁਹਾਡੇ ਉਲਟ ਜਾਊਗਾ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਚੌਕੇ ਆਦਰਸ਼ ਸਕੂਲ ਦਾ ਮਾਮਲਾ ਲਗਭਗ ਹੁਣ ਤੱਕ ਸਾਰਿਆਂ ਨੂੰ ਪਤਾ ਲੱਗ ਗਿਆ। ਜਿਹੜਾ ਕੁਝ ਵਾਪਰਿਆ ਉੱਥੋਂ ਜਿਹੜੀਆਂ ਕੁਝ ਵੀਡੀਓ ਵਾਇਰਲ ਹੁੰਦੀਆਂ, ਜਿਸ ਦੇ ਵਿੱਚ ਇੱਕ 13 ਮਹੀਨਿਆਂ ਦੀ ਬੱਚੀ ਗ੍ਰਿਫਤਾਰ ਕੀਤੀ ਜਾਂਦੀ ਹੈ, ਇੱਕ ਕਿਸਾਨ ਔਰਤ ਆਗੂ ਦੇ ਥੱਪੜ ਮਾਰੇ ਜਾਂਦੇ ਆ ਪੁਲਿਸ ਦੇ ਵੱਲੋਂ, ਜਿਹੜਾ ਉਸ ਤੋਂ ਬਾਅਦ ਕੀ ਕੁਝ ਵਾਪਰਦਾ ਤੇ ਅੱਧੇ ਅਧਿਆਪਕ ਆ ਜਿਹੜੇ ਉਹ ਕੱਲ ਰਾਤ ਰਿਹਾ ਕੀਤੇ ਗਏ ਆ ਤੇ ਜਿਹੜੇ 2 ਤੋਂ 3 ਜਣੇ ਅੱਜ ਕੀਤੇ ਗਏ। ਸਾਰੀ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਵਾਪਰਿਆ ਤੇ ਜਿਹੜਾ ਧਰਨਾ ਚੁਕਾਇਆ ਗਿਆ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਅਗਲੇ ਐਕਸ਼ਨਾਂ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਰਿਹਾ ਹੋ ਕੇ ਆਏ ਹੋ, ਕੀ ਸ਼ਬਦ ਨੇ ਪਹਿਲੇ?
ਦੇਖੋ, ਲੋਕ ਤਾਕਤ ਦੀ ਜਿੱਤ ਹੋਈ ਹੈ। ਲੋਕਾਂ ਦੀ ਤਾਕਤ ਦੇ ਨਾਲ ਹੀ ਲੜਨ ਵਾਲੇ ਲੋਕਾਂ ਨੇ ਸਾਨੂੰ ਬਿਨਾਂ ਸ਼ਰਤ ਰਿਹਾ ਕਰਾਇਆ ਹੈਗਾ। ਇਹ ਉਹਨਾਂ ਦੀ ਸ਼ਰਤ ਸੀ ਕਿ ਸਾਡੇ ਜਿਹੜੇ ਆਗੂ ਫੜੇ ਗਏ ਨੇ, ਉਹ ਸਾਰੇ ਆਗੂ ਵਰਕਰ ਬਿਨਾਂ ਸ਼ਰਤ ਰਿਹਾ ਹੋਣਗੇ। ਅਸੀਂ 10 9 ਟੀਚਰ, ਇੱਕ ਬੱਚਾ ਕੱਲ ਉਹਨਾਂ ਨੇ ਰਿਹਾ ਕੀਤੇ ਨੇ। ਅਸੀਂ ਚਾਰ ਔਰਤਾਂ, ਦੋ ਬੀਕੇਯੂ ਦੀਆਂ, ਇੱਕ ਚੌ ਸਕੂਲ ਦੀ ਪੀਐਨ ਹੈ ਸਾਡੇ ਆਂਟੀ, ਇੱਕ ਸੰਦੀਪ ਦੀ ਮੰਮੀ ਰਾੜ ਤੋਂ, ਅਸੀਂ ਚਾਰ ਜਣੀਆਂ ਅੱਜ ਸਾਨੂੰ ਲੋਕ ਤਾਕਤ ਦੇ ਜ਼ੋਰ ਬਿਨਾਂ ਸ਼ਰਤ ਰਿਹਾ ਕੀਤਾ ਗਿਆ। ਇਸ ਗੱਲ ਦੀ ਸਾਨੂੰ ਖੁਸ਼ੀ ਹੈ ਕਿ ਜੇ ਅਸੀਂ ਲੋਕਾਂ ਦੀ ਖਾਤਰ, ਆਪ ਦੀ ਖਾਤਰ ਤੇ ਲੋਕਾਂ ਦੀ ਖਾਤਰ ਲੜ ਰਹੇ ਹਾਂ ਤਾਂ ਸਾਡੇ ਲੜਨ ਦੀ ਜਿੱਤ ਹੋਈ ਹੈਗੀ ਹੈ।
ਜਦੋਂ ਗ੍ਰਿਫਤਾਰ ਕੀਤਾ ਉਦੋਂ ਤਾਂ ਆਪਾਂ ਗੱਲ ਕਰਦੇ ਹਾਂ ਕੀ ਵਾਪਰਦਾ, ਕਦੋਂ ਗ੍ਰਿਫਤਾਰ ਕੀਤਾ ਗਿਆ ਤੁਹਾਨੂੰ?
ਦੇਖੋ ਜੀ, ਸਾਨੂੰ 5 ਵਜੇ ਸਾਨੂੰ ਸੁਨੇਹਾ ਮਿਲਦਾ 5 ਤਰੀਕ ਨੂੰ 6 6 6:30 ਵਜੇ ਕਿ ਜਿਹੜੇ ਆਪਣੇ ਟੀਚਰ ਹੈ ਚੌ ਧਰਨਾ ਲਾਇਆ ਹੋਇਆ ਸੀ, ਉਹਨਾਂ ਦੇ ਉੱਪਰ ਲਾਠੀ ਚਾਰਜ ਹੋ ਗਿਆ। 9-10 ਆਪਣੇ ਟੀਚਰ ਹੈ ਜਿਹੜੇ ਉਹ ਗ੍ਰਿਫਤਾਰ ਕਰ ਲਏ ਨੇ, ਸੰਦੀਪ ਤੇ ਬਲਦੇਵ ਨੂੰ ਵੀ ਗ੍ਰਿਫਤਾਰ ਕਰ ਲਿਆ। ਪੁਲਿਸ ਬਹੁਤ ਜ਼ਬਰ ਕਰ ਰਹੀ ਹੈ, ਘਰ ਘਰ ਤਲਾਸ਼ੀ ਲੈ ਕੇ ਟੀਚਰਾਂ ਦੀ ਭਾਲ ਕਰ ਰਹੀ ਹੈ। ਜਿਹੜਾ ਟੈਂਟ ਲੱਗਿਆ ਉਹ ਪਾੜਿਆ ਜਾ ਰਿਹਾ ਹੈਗਾ ਤੇ ਜਿਹੜਾ ਸਮਾਨ ਹੈ ਉਹ ਜਾਣੀ ਕਿ ਪੁਲਿਸ ਨੇ ਟੀਚਰਾਂ ਦਾ ਆਪਦੇ ਹਵਾਲੇ ਕਰ ਲਿਆ। ਉਹਦੇ ਵਿੱਚ ਉਹਨਾਂ ਦਾ ਕਾਫੀ ਕੀਮਤੀ ਸਮਾਨ ਵੀ ਸੀਗਾ, ਕੱਪੜੇ ਲੀੜੇ ਜੋ ਵੀ ਬੈਗ ਵਗੈਰਾ ਸੋਨਾ ਸੱਪਾ ਉਹਨਾਂ ਦਾ ਉਹਦੇ ਵਿੱਚ ਸੀਗਾ, ਉਹ ਸਾਰਾ ਪੁਲਿਸ ਨੇ ਆਪਦੀ ਕਸਟਡੀ 'ਚ ਲੈ ਲਿਆ ਸੀਗਾ। ਉਸ ਤੋਂ ਬਾਅਦ ਜਦੋਂ ਸਾਡੇ ਆਗੂਆਂ ਕੋਲ ਇਹ ਗੱਲ ਗਈ, ਸੂਬਾ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂ ਜੀ ਕਿਆਂ ਕੋਲੇ, ਉਹਨਾਂ ਨੇ ਸਾਡੇ ਬਠਿੰਡੇ ਜ਼ਿਲ੍ਹੇ ਦੇ ਆਗੂਆਂ ਨੂੰ, ਵਰਕਰਾਂ ਨੂੰ ਸਾਨੂੰ ਸੁਨੇਹੇ ਲਾਏ ਕਿ ਤੁਸੀਂ ਆਪਣੇ ਆਗੂ ਵਰਕਰਾਂ ਨੂੰ ਥੱਲੇ ਸੁਨੇਹੇ ਲਾਓ, ਇਸ ਵਿਰੋਧ ਦੇ ਵਿੱਚ ਸਰਕਾਰ ਦੇ ਖਿਲਾਫ ਤੇ ਟੀਚਰਾਂ ਦੀ ਹਮਾਇਤ ਦੇ ਵਿੱਚ ਜਾ ਕੇ ਜਿਹੜਾ ਗਿੱਲ ਕਲਾਂ ਚੌਂਕੀ ਹੈ ਉਹਦੇ ਮੂਹਰੇ, ਉਹਦੇ ਕੋਲ ਜਾ ਕੇ ਤਾਂ ਉੱਥੇ ਮੂਹਰੇ ਧਰਨਾ ਲਾਓ। ਅਸੀਂ ਇਕੱਠੇ ਹੋ ਕੇ ਸਾਡੀ ਸੂਬਾ ਕਮੇਟੀ ਦੇ ਸੱਦੇ ਤੇ ਗਿੱਲ ਕਲਾਂ ਚੌਂਕੀ ਦੇ ਮੂਹਰੇ ਜਦੋਂ ਅਸੀਂ ਗਏ ਆ, ਸਾਡਾ 300 ਦਾ ਇਕੱਠ ਸੀ ਜਿਹੜਾ ਜਿਉਣ ਪਿੰਡ ਦੇ ਵਿੱਚ ਇਕੱਠੇ ਹੋਏ ਸੀਗੇ ਤੇ ਅਸੀਂ 300-350 ਦਾ ਇਕੱਠ ਸੀਗਾ, ਜਿਹਦੇ ਵਿੱਚ ਔਰਤਾਂ ਵੀ ਸੀ, ਨੌਜਵਾਨ ਵੀ ਸੀ, ਬਜ਼ੁਰਗ ਵੀ ਸੀ ਤੇ ਹੋਰ ਸਾਡੇ ਜਿਹੜੇ ਕਿਸਾਨ ਹੈ ਉਹ ਆ ਰਹੇ ਸੀ। ਹਜੇ ਸਾਡੇ ਸ਼ਿੰਗਾਰਾ ਸਿੰਘ ਮਾਨ ਹੋਰੇ, ਹਰਜਿੰਦਰ ਬੱਗੀ ਹੋਰੇ ਇਹ ਨਹੀਂ ਪਹੁੰਚੇ ਸੀਗੇ। ਅਸੀਂ ਉੱਥੇ ਰਾਮਪੁਰੇ ਦੇ ਨੇੜੇ ਪਿੰਡਾਂ ਵਾਲੇ ਜਿਹੜੇ ਸਾਡੇ ਆਗੂ ਸੀ, ਜਿਵੇਂ ਚੌ ਪਿੰਡ ਦੇ ਵਿੱਚੋਂ 100-150 ਬੰਦਾ ਆ ਗਿਆ ਸੀ, ਜਿਉਂਦ ਪਿੰਡ ਦੇ ਵਿੱਚੋਂ ਆ ਗਿਆ ਸੀ, ਹੋਰ ਸਾਰੇ ਆ ਗਏ ਸੀ। ਆਏ ਅਸੀਂ ਜਾ ਕੇ ਉੱਥੇ ਸਟੇਜ ਚਲਾ ਲਈ ਸੀ, ਸਾਡੇ ਆਗੂ ਬੋਲਣ ਲੱਗ ਗਏ ਸੀ। ਸਾਡੇ ਸੂਬੇ ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਬਹੁਤ ਜ਼ੋਰ ਨਾਲ ਬੋਲ ਕੇ ਗਏ ਕਿ ਸਾਡੀ ਇਹਨਾਂ ਟੀਚਰਾਂ ਨੂੰ ਫੁੱਲ ਸਪੋਰਟ ਹੈ, ਮੈਨੇਜਮੈਂਟ ਦੇ ਖਿਲਾਫ ਹੈ, ਮੈਨੇਜਮੈਂਟ ਇਹਨਾਂ ਟੀਚਰਾਂ ਦੇ ਨਾਲ ਧੱਕਾ ਕਰ ਰਹੀ ਹੈ, ਮਾਪਿਆਂ ਦੇ ਨਾਲ ਧੱਕਾ ਕਰ ਰਹੀ ਹੈ, ਜਿਹੜੇ ਬੱਚੇ ਆ ਉਹਨਾਂ ਦੇ ਨਾਲ ਧੱਕਾ ਹੋ ਰਿਹਾ। ਬੱਚਿਆਂ ਨੂੰ ਪੈਨਸਲ ਵੀ ਮਿਲਦੀ ਸੀ, ਰੇਜਰ ਵੀ ਮਿਲਦੀ ਸੀ, ਬੈਗ ਵੀ ਮਿਲਦਾ ਸੀ, ਵਜ਼ੀਫੇ ਵੀ ਮਿਲਦੇ ਸੀ, ਕਿਤਾਬਾਂ ਤੇ ਕਾਪੀਆਂ ਵੀ ਮਿਲਦੀਆਂ ਸੀ ਤੇ ਖਾਣਾ ਵੀ ਮਿਲਦਾ ਸੀ। ਜਦ ਕਿ ਹੁਣ ਜਿਹੜੀ ਮੈਨੇਜਮੈਂਟ ਹੈ ਉਹਨੇ ਪੈਨਸਲ ਤੋਂ ਲੈ ਕੇ ਰੇਜਰ ਤੋਂ ਲੈ ਕੇ ਬੈਗ, ਕਾਪੀਆਂ, ਕਿਤਾਬਾਂ ਬੰਦ ਕਰਤੀਆਂ, ਵਜ਼ੀਫਾ ਦੇਣਾ ਬੰਦ ਕਰਤਾ, ਟੀਚਰਾਂ ਦੀ ਤਨਖਾਹ ਘਟਾਤੀ, ਉਲਟਾ ਟੀਚਰਾਂ ਨੂੰ ਕੱਢਣਾ ਸ਼ੁਰੂ ਕਰਤਾ। ਕਿ ਇਹ ਬਿਲਕੁਲ ਸਰਕਾਰ ਦੀ ਭਗਵੰਤ ਮਾਨ ਦੀ ਸ਼ਹਿ 'ਤੇ ਹੋ ਰਿਹਾ, ਮੈਨੇਜਮੈਂਟ ਦੇ ਨਾਲ ਸਰਕਾਰ ਰਲੀ ਹੋਈ ਹੈ, ਉਹਨਾਂ ਦੇ ਨਾਲ ਜਾਣੀ ਕਿ ਇਹ ਜਿਹੜਾ ਕੰਮ ਹੈ ਹੋ ਰਿਹਾ ਤੇ ਅਸੀਂ ਇਹਦੀ ਫੁੱਲ ਸਪੋਰਟ ਕਰਦੇ ਹਾਂ ਤੇ ਇਦੋਂ ਗਾਂਹ ਵੀ ਜੋ ਪ੍ਰੋਗਰਾਮ ਕਰਨਾ ਪਿਆ ਅਸੀਂ ਕਰਾਂਗੇ ਆਏ ਸਾਡੇ ਆਗੂ ਨੇ ਬੋਲੇ, ਝੰਡਾ ਸਿੰਘ ਬੋਲ ਕੇ ਗਏ ਆ, ਉਹ ਹਜੇ ਬੋਲ ਕੇ ਗਏ ਆ ਤੇ ਨਾਲ ਦੀ ਨਾਲ ਹੀ ਜਿਹੜੀ ਫੋਰਸ ਹੈ ਉੱਥੇ ਜਿਹੜੀ ਚੌ ਪਿੰਡ ਦੇ ਵਿੱਚ ਲਾਈ ਹੋਈ ਸੀਗੀ, ਉਹ ਸਾਰੀ ਫੋਰਸ ਗਿੱਲ ਕਲਾਂ ਚੌਂਕੀ ਮੂਹਰੇ ਬੁਲਾਈ ਗਈ।
ਜੀ।
ਉਹਨਾਂ ਨੇ ਕੁਛ ਨਹੀਂ ਦੇਖਿਆ ਕਿ ਕਿਹਦੇ ਕਿੱਥੇ ਡਾਂਗ ਮਾਰਨੀ ਹੈ, ਬਜ਼ੁਰਗ ਨੂੰ ਕੁੱਟਣਾ ਜਾਂ ਨਹੀਂ ਕੁੱਟਣਾ। ਉਹਨਾਂ ਨੇ ਆਉਂਦਿਆਂ ਸਾਰ ਸਾਡਾ ਜਿਹੜਾ ਮੈਕ ਅਸੀਂ ਬੋਲ ਰਹੇ ਸੀ ਕਿ ਭਾਈ ਫੋਰਸ ਆ ਗਈ ਹੈ, ਇਹ ਲਾਠੀ ਚਾਰਜ ਵੀ ਕਰ ਸਕਦੀ ਹੈ, ਗ੍ਰਿਫਤਾਰੀਆਂ ਵੀ ਕਰ ਸਕਦੀ ਹੈ, ਆਪਣੇ ਨਾਲ ਧੂਕੜੀਸ ਵੀ ਕਰ ਸਕਦੀ ਹੈ, ਇਹਨੇ ਆਪਦਾ ਕੰਮ ਕਰਨਾ, ਆਪਾਂ ਆਪਣਾ ਕਰਨਾ। ਅਸੀਂ ਨਾਅਰੇ ਲਾ ਰਹੇ ਸੀਗੇ ਤੇ ਸਾਡੇ ਬੰਦੇ ਉਹਨਾਂ ਨਾਅਰਿਆਂ ਦਾ ਜਵਾਬ ਦੇ ਰਹੇ ਸੀਗੇ। ਜਦੋਂ ਪੁਲਿਸ ਨੇ ਆ ਕੇ ਇੱਕੇ ਦਮ ਜਿਹੜਾ ਜੋਗਿੰਦਰ ਸਿੰਘ SHO ਹੈ ਉਹਨੇ ਉਂਗਲਾਂ ਨਾਲ ਇਸ਼ਾਰੇ ਕੀਤੇ ਕਿ ਇਹਨਾਂ ਇਹਨਾਂ ਨੂੰ ਫੜ ਲਓ।
ਠੀਕ ਹੈ।
ਉਹਨਾਂ ਨੇ ਜਿਹੜਾ ਡਿਪਟੀ ਹੈ ਪ੍ਰਦੀਪ ਸਿੰਘ ਤੇ ਜਿਹੜੀ ਹਰਪ੍ਰੀਤ ਸਬ ਇੰਸਪੈਕਟਰ ਸਿੱਧੀ ਭਰਤੀ ਹੋਈ ਹੈ, ਉਹਨੇ ਡਿਊਟੀਆਂ ਲਾ ਕੇ ਸਾਡੇ ਸਾਰੇ ਆਗੂਆਂ ਨੂੰ ਅੱਡ ਅੱਡ, ਜਾਣੀ ਕਿ ਜਿਹੜੀ ਫੋਰਸ ਹੈ ਉਹਨਾਂ ਨੂੰ ਵੰਡ ਕੇ ਸਾਡੇ ਆਗੂਆਂ ਨੂੰ ਡਾਂਗਾਂ ਨਾਲ ਸਾਡੇ ਆਗੂਆਂ ਦੇ ਦਿਵਾਲੇ ਹੋ ਗਏ। ਬੈਠਿਆਂ ਦੇ ਬੈਠਿਆਂ ਦੇ ਉਹਨਾਂ ਨੇ ਡਾਂਗਾਂ ਮਾਰੀਆਂ। ਸਾਡੇ 80 ਸਾਲ ਦੇ, 75 ਸਾਲ ਦੇ ਜਿਹੜੇ ਬਜ਼ੁਰਗ ਹੈ, ਜਿਹੜੇ ਨੌਜਵਾਨ ਹੈ, ਉਹ ਬਹੁਤ ਡਾਂਗਾਂ ਨਾਲ ਕੁੱਟੇ ਗਏ, ਡਾਂਗਾਂ ਵੀ ਤੋੜੀਆਂ ਗਈਆਂ ਉਹਨਾਂ ਤੇ। ਉਹਨਾਂ ਨੇ ਸੀ ਨਹੀਂ ਕੀਤੀ, ਉਹਨਾਂ ਨੇ ਕਿਹਾ ਕੋਈ ਨਹੀਂ, ਤੁਸੀਂ ਜਿੱਥੇ ਲਿਜਾਣਾ ਲੈ ਜਾਓ, ਅਸੀਂ ਡਰਦੇ ਨਹੀਂ ਹੈਗੇ। ਸਾਡੇ ਬਹੁਤ ਸਾਰੇ ਨੌਜਵਾਨ, ਸਾਡੇ ਕਿਸਾਨ, ਸਾਡੇ ਬਜ਼ੁਰਗ ਬਾਪੂ, ਜਾਣੀ ਕਿ ਦੋ ਤਿੰਨ ਜਣੇ ਤਾਂ ਜਦੋਂ ਅਸੀਂ ਛਡਾਉਣ ਗਏ ਆ, ਜਦੋਂ ਉਹਨਾਂ ਨੂੰ ਕੁੱਟਿਆ ਜਾ ਰਿਹਾ ਸੀਗਾ, ਬਸ ਉਸ ਤੋਂ ਬਾਅਦ ਉਹ ਸਾਡੇ ਵੱਲ ਪੈ ਗਏ, ਸਾਡੇ ਵੱਲ ਪੈ ਗਏ। ਮੈਨੂੰ ਜਾਣੀ ਕਿ ਉੱਥੇ ਬੋਲਦੇ ਆ ਕਿ ਸਾਡਾ ਐਂ ਜੀ ਕਰਦਾ ਕਿ ਤੇਰੇ ਵਿੱਚ ਦੀ ਕੱਢ ਦਈਏ, ਕਿ ਗੋਲੀ ਵਿੱਚ ਦੀ ਕੱਢ ਦਈਏ ਤੇਰੇ। ਮੈਂ ਕਿਹਾ ਜੇ ਤੁਹਾਡੇ 'ਚ ਹਿੰਮਤ ਹੈਗੀ ਤਾਂ ਤੁਸੀਂ ਫਿਰ ਕੱਢ ਦਿਓ, ਕੱਢਦੇ ਕਿਉਂ ਨਹੀਂ? ਮਾਰੋ, ਕੀ ਮਾਰਨਾ? ਜਾਣੀ ਕਿ ਸਾਡੀ ਇੱਥੋਂ ਬਹਿਸ ਹੋਈ ਹੈ, ਇੱਥੋਂ ਬਹਿਸ ਹੁੰਦਿਆਂ ਹੁੰਦਿਆਂ ਉਹ ਜਦੋਂ ਡੰਡਾ ਮਾਰਨ ਲੱਗੀ, ਅਸੀਂ ਉਹਦਾ ਡੰਡਾ ਫੜ ਲਿਆ। ਡੰਡਾ ਫੜ ਕੇ ਜਾਣੀ ਕਿ ਉਦੋਂ ਬਾਅਦ ਉਹਨਾਂ ਨੇ ਸਾਨੂੰ ਘੜੀਸ ਲਿਆ। ਫਿਰ ਜਾਣੀ ਕਿ ਜਿਹੜਾ ਡਿਪਟੀ ਪ੍ਰਦੀਪ ਹੈ ਤੇ ਜਿਹੜੀ ਹਰਪ੍ਰੀਤ ਇੰਸਪੈਕਟਰ ਹੈ, ਸਬ ਇੰਸਪੈਕਟਰ ਹੈ, ਉਹਨੇ ਕਿਹਾ ਕਿ ਇਹਦੇ ਥੱਪੜ ਮਾਰੋ, ਇਹਨੂੰ ਘੜੀਸ ਕੇ ਲਿਆਓ, ਇਹ ਆਏ ਚੁੱਪ ਨਹੀਂ ਕਰਦੇ ਹੈਗੇ, ਇਹਨਾਂ ਨੂੰ ਇੱਧਰ ਫੜ ਕੇ ਥਾਣੇ 'ਚ ਲਿਜਾਓ, ਇਹਦੇ ਪਟੇ ਮਾਰਨੇ ਆ। ਜਦੋਂ ਉਹ ਮੈਨੂੰ ਘੜੀਸ ਕੇ ਥਾਣੇ ਦੇ ਵਿੱਚ ਲੈ ਜਾਂਦੇ ਆ, ਇਹ ਪਰਮਜੀਤ ਪਿੱਛੋਂ ਮੈਨੂੰ ਛਡਾਉਂਦੇ ਆ। ਮੇਰੇ ਸਭ ਤੋਂ ਪਹਿਲਾਂ ਐਨਕ ਲੱਗੀ ਹੋਈ ਸੀਗੀ, ਉਹਨਾਂ ਨੇ ਐਨਕ ਦੇ ਉੱਪਰ ਮੁੱਕੀ ਮਾਰੀ ਕਿ ਐਨਕ ਭੰਨਣ ਵਾਸਤੇ। ਮੈਨੂੰ ਨਹੀਂ ਪਤਾ ਐਨਕ ਫੁੱਟ ਗਈ, ਟੁੱਟ ਗਈ, ਕੀ ਹੈ, ਮੇਰੇ ਕੋਲੇ ਹੈ ਨਹੀਂ ਐਨਕ। ਤੇ ਉਦੋਂ ਬਾਅਦ ਜਾਣੀ ਕਿ ਉਹਨਾਂ ਨੇ ਬੁਰੀ ਤਰ੍ਹਾਂ ਜ਼ਬਰ ਕੀਤਾ ਹੈਗਾ। ਅਸੀਂ ਜ਼ਬਰ ਦਾ ਜਿਹੜਾ ਮੁਕਾਬਲਾ ਸਬਰ ਨਾਲ ਦਿੱਤਾ।
ਗ੍ਰਿਫਤਾਰ ਕਰਨਾ ਤਾਂ ਵੈਸੇ ਕਰ ਸਕਦੇ ਆ, ਪਰ ਤੁਹਾਡੇ ਥੱਪੜ ਮਾਰਨ ਦਾ ਕਿਉਂ ਕਿਹਾ ਕਿ ਥੱਪੜ ਮਾਰੋ ਇਹਨਾਂ ਦੇ?
ਮੇਰੇ ਜਿਹੜਾ ਡਿਪਟੀ ਹੈ ਪ੍ਰਦੀਪ ਸਿੰਘ, ਉਹਨੇ ਮਰਵਾਏ, ਮਰਦ ਪੁਲਿਸ ਤੋਂ ਮਰਵਾਏ ਹੈ।
ਕਿਉਂ ਕਾਰਨ ਕਿਉਂ ਮੰਨਦੇ ਹੋ ਗ੍ਰਿਫਤਾਰ ਤਾਂ ਵੈਸੇ ਵੀ ਕਰ?
ਉਹ ਕਹਿੰਦੇ ਜਦੋਂ ਤੁਸੀਂ ਸਟੇਜਾਂ ਤੇ ਬੋਲਦੇ ਹੋ, ਉਹ ਬੋਲ ਰੜਕਦੇ ਆ ਸਾਡੇ ਕਿ ਉਹ ਬੋਲਣਾ ਅਸੀਂ ਤੁਹਾਨੂੰ ਬੰਦ ਕਰਾਉਣਾ। ਅਸੀਂ ਕੀ ਬੋਲਦੇ ਹਾਂ? ਅਸੀਂ ਇਹ ਬੋਲਦੇ ਹਾਂ ਕਿ ਜਿਹੜਾ ਪ੍ਰਾਈਵੇਟੇਸ਼ਨ ਕੀਤਾ ਜਾ ਰਿਹਾ, ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਨੇ, ਇਹ ਖੋਹ ਕੇ ਕਾਰਪੋਰੇਟਾਂ ਨੂੰ ਦਿੱਤੀਆਂ ਜਾਣੀਆਂ ਨੇ, ਅਸੀਂ ਇਹਦੇ ਬਾਰੇ ਬੋਲਦੇ ਹਾਂ। ਅਸੀਂ ਇਹ ਬੋਲਦੇ ਹਾਂ ਕਿ ਜਿਹੜੇ ਮੁਲਾਜ਼ਮ ਹੈ, ਜਿਨ੍ਹਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ, ਠੇਕੇਦਾਰੀ ਸਿਸਟਮ ਲਿਆਂਦਾ ਜਾ ਰਿਹਾ ਹੈ, ਉਹਨਾਂ ਦਾ ਰੁਜ਼ਗਾਰ ਉੱਜੜ ਰਿਹਾ, ਅਸੀਂ ਉਹਦਾ ਵਿਰੋਧ ਕਰਦੇ ਹੈਗੇ ਆ। ਅਸੀਂ ਜਿਹੜਾ ਸਾਮਰਾਜੀ ਵਫਦ ਆਇਆ ਹੋਇਆ ਭਾਰਤ ਦੇ ਵਿੱਚ, ਉਹਦਾ ਵਿਰੋਧ ਕਰਕੇ ਹਟੇ ਸੀਗੇ, ਕਿਉਂਕਿ ਨਰਿੰਦਰ ਮੋਦੀ ਤੇ ਪੰਜਾਬ ਸਰਕਾਰ ਦਾ ਭਗਵੰਤ ਮਾਨ ਉਹਨਾਂ ਕਾਰਪੋਰੇਟਾਂ ਦੇ ਥੱਲੇ ਵਿਛੇ ਹੋਏ ਨੇ, ਉਹਨਾਂ ਮੂਹਰੇ ਵਿਛੇ ਹੋਏ ਆ। ਦੂਜੇ ਮੁਲਕ ਸਾਰੇ ਵਿਰੋਧ ਕਰਦੇ ਟੈਕਸ ਦਾ, ਇਹਨਾਂ ਨੇ ਨਹੀਂ ਟੈਕਸ ਦਾ ਵਿਰੋਧ ਕੀਤਾ। ਤੇ ਜਦੋਂ ਇੱਥੇ G20 Amritsar ਦੇ ਵਿੱਚ ਮੀਟਿੰਗ ਹੁੰਦੀ ਹੈ, ਉਹਨਾਂ ਲੋਕਾਂ ਦੇ ਸਿਰੋਂ ਜਿਹੜਾ ਖਜ਼ਾਨਾ ਭਰਿਆ ਜਾਂਦਾ, ਉਹਦੇ ਚੋਂ 150 ਕਰੋੜ ਉਹਨਾਂ ਦੇ ਗਲੀਚੇ ਵਿਛਾਉਣ ਤੇ, ਆਇਓ ਭਗਤ ਕਰਨ ਤੇ ਲਾਇਆ ਜਾਂਦਾ। ਤੇ ਹੁਣ BJP ਤੋਂ ਵੀ ਅੱਗੇ ਹੋ ਕੇ ਭਗਵੰਤ ਮਾਨ ਪੰਜਾਬ ਦੇ ਵਿੱਚ ਉਹਨਾਂ ਕਾਰਪੋਰੇਟਾਂ ਨੂੰ, ਉਹਨਾਂ ਸਾਮਰਾਜੀ ਮੁਲਕਾਂ ਨੂੰ ਹਿੱਕ ਡਾਹ ਕੇ ਦਿਖਾਉਂਦਾ ਕਿ ਆਹ ਲੋਕਾਂ ਨੂੰ ਤਾਂ ਮੈਂ ਕੁਚਲ ਦੂੰਗਾ, ਇਹਨਾਂ ਨੂੰ ਤਾਂ ਤੁਸੀਂ ਸਮਝੋ ਹੀ ਕੁਛ ਨਾ, ਇਹਨਾਂ ਨੂੰ ਤਾਂ ਮੈਂ ਹੀ ਬਥੇਰਾ। ਪਰ ਇਹ ਉਹਦਾ ਭਰਮ ਤੇ ਭੁਲੇਖਾ ਕਿ ਲੋਕ ਗੁਰੂਆਂ ਵੇਲ ਤੋਂ ਲੜਦੇ ਆਏ ਨੇ, ਲੋਕ ਇਤਿਹਾਸ ਦੇ ਸਿਰਜਣਹਾਰੇ ਨੇ। ਗੁਰੂਆਂ ਨੇ ਇਤਿਹਾਸ ਸਿਰਜਿਆ, ਗਦਰੀ ਬਾਬਿਆਂ ਨੇ ਇਤਿਹਾਸ ਸਿਰਜਿਆ, ਭਗਤ ਸਿੰਘ, ਕਰਤਾਰ ਸਰਾਭੇ, ਗਦਰੀ ਗੁਲਾਬ ਕੌਰ, ਮਾਈ ਭਾਗੋ ਵਰਗੀਆਂ। ਤੇ ਹੁਣ ਵੀ ਕਿਸਾਨ ਲਹਿਰ 'ਚ ਕਿਸਾਨ ਇਤਿਹਾਸ ਸਿਰਜ ਰਹੇ ਨੇ, ਮੁਲਾਜ਼ਮਾਂ 'ਚ ਮੁਲਾਜ਼ਮ ਇਤਿਹਾਸ ਸਿਰਜ ਰਹੇ ਨੇ, ਮਜ਼ਦੂਰਾਂ 'ਚ ਮਜ਼ਦੂਰ ਇਤਿਹਾਸ ਸਿਰਜ ਰਹੇ ਨੇ। ਲੋਕ ਜ਼ਬਰ ਝੱਲ ਕੇ ਵੀ ਜਾਣੀ ਕਿ ਇਹਨਾਂ ਦੇ ਮੂਹਰੇ ਹਿੱਕ ਡਾਹ ਕੇ ਖੜੇ ਐ ਤੇ ਆਈਂ ਅਸੀਂ ਅੱਗੇ ਵੀ ਖੜਾਂਗੇ।
ਜਦੋਂ ਤੁਹਾਨੂੰ ਗ੍ਰਿਫਤਾਰ ਕਰ ਲਿਆ ਗਿਆ, ਉਸ ਤੋਂ ਬਾਅਦ ਵੀ ਤੁਹਾਨੂੰ ਕੁੱਟਮਾਰ ਕੀਤੀ ਗਈ ਹੈ, ਜਿਵੇਂ ਟੀਚਰਾਂ ਨੇ ਸਾਨੂੰ ਸਵੇਰੇ ਦੱਸਿਆ ਕਿ ਤੁਹਾਡੇ ਨੀਲ ਪਏ ਹੋਏ ਸੀ ਸਰੀਰ ਦੇ ਉੱਤੇ।
ਬਿਲਕੁਲ ਉੱਥੇ ਹੀ ਕੁੱਟਿਆ ਜੀ। ਹੁਣ ਕਿਹੜਾ ਨੀਲ ਗਏ ਨੇ ਮੇਰੇ, ਹਜੇ ਵੀ ਨੀਲ ਹੈਗੇ ਨੇ ਕਿ ਇੱਥੋਂ ਤੱਕ ਕਿ ਨੀਲ ਤਾਂ ਹਜੇ ਵੀ ਨਹੀਂ ਗਏ, ਜਾਣੀ ਕਿ ਪਿੰਡੇ ਦੇ ਉੱਤੇ ਉਹਨਾਂ ਦੇ ਜਿਹੜਾ ਜੋ ਉਹਨਾਂ ਨੇ ਕੀਤਾ, ਠੁੱਡੇ ਮਾਰੇ ਆ, ਉਹ ਨੀਲ ਹਜੇ ਹੈਗੇ ਨੇ। ਅੱਜ ਅਸੀਂ 5 ਤਰੀਕ ਨੂੰ ਸਾਡੇ ਮਾਰੇ ਆ, ਅੱਜ 10 ਤਰੀਕ ਆ। ਤੇ ਸਾਡਾ ਜਿਹੜਾ ਜਾਣੀ ਕਿ ਮੇਰੇ ਜਦੋਂ ਮੇਰੇ ਬ੍ਰੇਨ ਦੀ ਪ੍ਰੋਬਲਮ ਹੈ ਤੇ ਜਦੋਂ ਮੇਰੇ ਬਾਲ ਪੱਟੇ ਗਏ ਆ, ਇਹ ਮੇਰੇ ਨਾਲ ਪਰਮਜੀਤ ਆ, ਸਾਨੂੰ ਉੱਥੇ ਇੱਕ ਆਨੰਦਗੜ੍ਹ ਥਾਣੇ ਦੇ ਵਿੱਚ ਵੀ ਡਾਕਟਰ ਬੁਲਾਉਣਾ ਪਿਆ ਤੇ ਉੱਥੇ ਜਾ ਕੇ ਵੀ ਸਾਨੂੰ ਦਵਾਈ ਲੈਣੀ ਪਈ ਹੈਗੀ ਹੈ।
ਜੇਲ੍ਹ ਜਦੋਂ ਤੁਹਾਨੂੰ ਜੇਲ੍ਹ ਭੇਜਿਆ ਗਿਆ, ਜੇਲ੍ਹ ਦੇ ਵਿੱਚ ਕੀ ਹਾਲਾਤ, ਤੁਹਾਡੇ ਨਾਲ ਕੀ ਵਰਤਾਵ ਕੀਤਾ ਗਿਆ ਜੇਲ੍ਹ ਦੇ ਵਿੱਚ?
ਦੇਖੋ, ਜਦੋਂ ਅਸੀਂ ਜੇਲ੍ਹ ਦੇ ਵਿੱਚ ਜਾਂਦੇ ਹਾਂ, ਪੂਰੀ ਜੱਦੋ-ਜਹਿਦ ਨਾਲ ਜਾਂਦੇ ਹਾਂ ਅਸੀਂ।
ਜੀ।
ਸਾਨੂੰ 5 ਤਰੀਕ ਨੂੰ ਜਦੋਂ ਫੜਿਆ ਜਾਂਦਾ, ਸਾਨੂੰ ਜੇਲ੍ਹ ਨਹੀਂ ਲਿਜਾਇਆ ਜਾਂਦਾ, ਸਾਨੂੰ ਆਨੰਦਗੜ੍ਹ ਥਾਣੇ ਲਿਜਾਇਆ ਜਾਂਦਾ। ਸਾਨੂੰ ਉੱਥੇ ਕੋਈ ਰੋਟੀ ਦਾ ਪ੍ਰਬੰਧ ਨਹੀਂ, ਕੋਈ ਚਾਹ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਸਾਡੇ ਆਗੂ ਵਰਕਰ ਆਪ ਪਾਣੀ ਦਾ ਪ੍ਰਬੰਧ ਕਰਦੇ ਆ, ਆਪ ਪਾਣੀ ਪਿਆਉਂਦੇ ਹੈਗੇ ਆ। ਸਾਨੂੰ ਉੱਥੇ ਪਸ਼ੂਆਂ ਵਾਂਗੂ ਇੱਕ ਇੰਨਾ ਗੰਦੀ ਜਗ੍ਹਾ ਜਿੱਥੇ ਕੋਈ ਲੈਟਰਿਨ, ਕੋਈ ਬਾਥਰੂਮ ਦਾ ਪ੍ਰਬੰਧ ਨਹੀਂ ਸੀ, ਸਗੋਂ ਦੀਆਂ ਜਿਹੜੀਆਂ ਉਹਨਾਂ ਦੀਆਂ ਟੋਇਲਟਾਂ ਸੀ, ਉਹਨਾਂ ਦਾ ਜਿਹੜਾ ਗੰਦ ਹੈ, ਸੀਵਰੇਜ, ਉਹ ਸਾਡੇ ਸਿਰਹਾਣੇ ਸੀਗਾ। ਅਸੀਂ ਉਹਨਾਂ ਨੂੰ ਕਿਹਾ ਸੀ ਮਨੁੱਖ ਹਾਂ ਅਸੀਂ, ਸੰਘਰਸ਼ੀ ਲੋਕ ਹਾਂ, ਅਸੀਂ ਕੋਈ ਚਿੱਟਾ ਵੇਚ ਕੇ ਨਹੀਂ ਆਏ, ਅਸੀਂ ਕੋਈ ਕਤਲ ਕਰਕੇ ਨਹੀਂ ਆਏ, ਅਸੀਂ ਕੋਈ ਗੈਂਗਸਟਰ ਨਹੀਂ ਹੈਗੇ ਕਿ ਅਸੀਂ ਸਾਡੇ ਨਾਲ ਮਨੁੱਖਾਂ ਵਰਗਾ ਵਿਵਹਾਰ ਕੀਤਾ ਜਾਵੇ। ਸਾਨੂੰ ਰਾਤ ਨੂੰ 12:30 ਵਜੇ ਸਾਡੇ ਪੈਣ ਦਾ ਪ੍ਰਬੰਧ ਕੀਤਾ ਜਦੋਂ ਅਸੀਂ ਨਾਅਰੇ ਲਾਏ। ਫਿਰ ਸਾਨੂੰ ਕਹਿੰਦੇ ਤੁਹਾਨੂੰ ਸਦਰ ਥਾਣੇ ਛੱਡ ਆਉਣੇ ਆ, ਇਹਨਾਂ ਨੂੰ ਅਸੀਂ ਇੱਥੇ ਰੱਖ ਲੈਂਦੇ ਹਾਂ, 15 ਨੂੰ ਅਸੀਂ ਥਰਮਲ ਥਾਣੇ ਲੈ ਜਾਂਦੇ ਹਾਂ। ਅਸੀਂ ਆਖਿਆ ਕਿਉਂ? ਜਦੋਂ ਅਸੀਂ ਸਵੇਰ ਦੇ ਆਏ ਹਾਂ ਇੱਥੇ, ਸਾਡੇ ਨਾਲ ਉਦੋਂ ਤੁਸੀਂ ਕੋਈ ਗੱਲਬਾਤ ਕਰਦੇ, ਹੁਣ ਸਾਨੂੰ ਰਾਤ ਨੂੰ 12 ਵਜੇ ਨਿਖੇੜਦੇ ਹੋ, ਸਾਨੂੰ ਕੀ ਪਤਾ ਤੁਹਾਡੀ ਨੀਤ ਦਾ। ਅਸੀਂ ਨਹੀਂ ਨਿਖੜਦੇ, ਅਸੀਂ ਜਿੱਥੇ ਸਾਡੇ ਕਿਸਾਨ ਭਰਾ ਪੈਣਗੇ ਉੱਥੇ ਹੀ ਅਸੀਂ ਔਰਤਾਂ ਪਵਾਂਗੇ। ਉਹਨਾਂ ਨੇ ਬਹੁਤ ਜ਼ੋਰ ਲਾਇਆ ਸੀ, ਆਪਦੇ ਭਰਾਵਾਂ ਨਾਲੋਂ ਨਹੀਂ ਨਿਖੜੇ ਹੈਗੇ। ਅਸੀਂ ਆਖਿਆ ਅਸੀਂ ਨਹੀਂ ਨਿਖੜਨਾ, ਸਾਡੀ ਉੱਥੇ ਬਹੁਤ ਜੱਦੋ-ਜਹਿਦ ਚੱਲੀ। ਉਦੋਂ ਬਾਅਦ ਸਾਨੂੰ ਬਿਨਾਂ ਖਾਣਾ ਖਾਧੇ ਬਠਿੰਡੇ ਸਾਡਾ ਮੈਡੀਕਲ ਕਰਾਉਣ ਵਾਸਤੇ ਲੈ ਕੇ ਆ ਰਹੇ ਸੀਗੇ। ਅਸੀਂ ਕਿਹਾ ਸਾਨੂੰ ਚਾਹ ਤਾਂ ਪੀ ਲੈਣ ਦਿਓ, ਖਾਣਾ ਤਾਂ ਖਾ ਲੈਣ ਦਿਓ, ਤੁਸੀਂ ਤਾਂ ਨਹੀਂ ਦੇਣਾ ਸਾਨੂੰ ਖਾਣਾ, ਸਾਡੇ ਪਿੰਡ ਦੇ ਲੋਕ ਲਿਆ ਰਹੇ ਨੇ ਕਿਸਾਨ ਯੂਨੀਅਨ ਵਾਲੇ, ਅਸੀਂ ਤਾਂ ਖਾਣਾ ਖਾ ਕੇ ਜਾਵਾਂਗੇ। ਅਸੀਂ ਉੱਥੋਂ ਖਾਣਾ ਖਾ ਕੇ ਆਏ ਹਾਂ ਅਤੇ ਉਦੋਂ ਬਾਅਦ ਸਾਨੂੰ ਇਹ ਮੈਡੀਕਲ ਕਰਵਾਇਆ। ਮੈਡੀਕਲ ਕਰਨ ਵੇਲੇ ਵੀ ਉੱਥੇ ਪੱਤਰਕਾਰ ਆਏ ਨੇ ਅਤੇ ਪੱਤਰਕਾਰਾਂ ਨੇ ਸਾਡੀਆਂ ਬਾਈਟ ਵੀ ਲਈਆਂ ਨੇ। ਉਸ ਤੋਂ ਬਾਅਦ ਪਰਮਜੀਤ ਪਿੱਥੋਂ ਦੀ ਜਦੋਂ ਬੈਟ ਲੈ ਰਹੇ ਸੀਗੇ, ਜਿਹੜਾ ਪੱਤਰਕਾਰ ਵੀਰ ਸੀ ਉਹਦੇ ਨਾਲ ਜੋਗਿੰਦਰ ਸਿੰਘ SHO ਨੇ ਬਹੁਤ ਭੈੜੀ ਕੀਤੀ ਹੈ, ਉਹਦਾ ਕੈਮਰਾ ਤੋੜਨ ਤੱਕ ਗਿਆ ਹੈਗਾ। ਉਹ ਉੱਥੇ ਅੜਿਆ ਪੱਤਰਕਾਰ ਕਿ ਸਾਡੀ ਆਵਾਜ਼ ਨੂੰ ਤੁਸੀਂ ਬੰਦ ਨਹੀਂ ਕਰ ਸਕਦੇ, ਕਿ ਸਾਡੇ 'ਤੇ ਹਰ ਥਾਂ ਜ਼ਬਰ ਸੀ ਕਿ ਜੋ ਵੀ ਦੱਸ ਰਹੇ ਆ ਬਾਹਰ, ਇਹਨਾਂ ਦੀ ਆਵਾਜ਼ ਹੈ ਜਿਹੜੀ ਬਾਹਰ ਨਹੀਂ ਜਾਣੀ ਚਾਹੀਦੀ, ਪਰ ਪੱਤਰਕਾਰ ਨੇ ਉਹ ਆਵਾਜ਼ ਹੈ ਜਿਹੜੀ ਬਾਹਰ ਲਿਆਂਦੀ ਹੈਗੀ ਹੈ। ਇਸ ਕਰਕੇ ਜਾਣੀ ਕਿ ਉਸ ਤੋਂ ਬਾਅਦ ਸਾਨੂੰ ਇਹ ਜੇਲ੍ਹ ਲੈ ਕੇ ਗਏ ਨੇ। ਜੇਲ੍ਹ ਲਿਜਾਣ ਵੇਲੇ ਵੀ ਸਾਡਾ ਭੇੜ ਹੋਇਆ। ਅਸੀਂ ਆਖਿਆ ਪਹਿਲਾਂ ਅਸੀਂ ਔਰਤਾਂ ਨੇ ਜੇਲ੍ਹ ਨਹੀਂ ਜਾਣਾ। ਸਾਡੇ ਨਾਲ ਅਸੀਂ ਜਦੋਂ ਫੂਲ ਆਏ ਆ, ਸਾਡੇ ਜਦੋਂ ਉੱਥੇ ਪਰਚੇ ਵਗੈਰਾ ਜੋ ਸਾਈਨ ਹੋਣੇ ਸੀ ਉਹ ਕੀਤੇ ਆ, ਸਾਨੂੰ ਕਹਿੰਦੇ ਤੁਹਾਨੂੰ ਮੈਜਿਸਟਰੇਟ ਦੇ ਮੂਹਰੇ ਪੇਸ਼ ਕਰਾਂਗੇ। ਅਸੀਂ ਆਖਿਆ ਕਰ ਦਿਓ, ਅਸੀਂ ਉੱਥੇ ਲੜ ਕੇ ਰੋਟੀ ਲਈ ਹੈ। ਅਸੀਂ ਆਖਿਆ ਕਿਸੇ ਲੰਗਰ 'ਚੋਂ ਤਾਂ ਨਹੀਂ ਲਿਆਂਦੀ? ਕਹਿੰਦੇ ਨਹੀਂ, ਅਸੀਂ ਰੋਟੀ ਵੀ ਲੜ ਕੇ ਲਈ ਹੈ, ਚਾਹ ਵੀ ਲੜ ਕੇ ਲਈ ਹੈਗੀ ਹੈ। ਤੇ ਸਾਨੂੰ ਕਹਿੰਦੇ ਤੁਸੀਂ ਧਰਨੇ ਲਾਉਣੋਂ ਹਟ ਜਾਓ, ਬੋਲਣੋਂ ਹਟ ਜਾਓ, ਸਾਡਾ ਤੁਹਾਡੇ ਨਾਲ ਕੀ ਰੌਲਾ? ਅਸੀਂ ਆਖਿਆ ਸਾਡਾ ਕਿਹੜਾ ਤੁਹਾਡੇ ਨਾਲ ਜਾਤੀ ਰੌਲਾ ਜਿਹੜੇ ਅਸੀਂ ਧਰਨੇ ਲਾਉਣੋਂ ਹਟ ਜਾਈਏ ਜਾਂ ਅਸੀਂ ਬੋਲਣੋਂ ਹਟ ਜਾਈਏ? ਅਸੀਂ ਬੋਲਣੋਂ ਵੀ ਨਹੀਂ ਹਟਦੇ, ਅਸੀਂ ਧਰਨੇ ਲਾਉਣੋਂ ਵੀ ਨਹੀਂ ਹਟਦੇ। ਬਾਰ-ਬਾਰ ਜਾਣੀ ਕਿ ਉਹਨਾਂ ਦਾ ਇਹ ਸੀਗਾ। ਉਸ ਤੋਂ ਬਾਅਦ ਉਹ ਕਹਿੰਦੇ ਤੁਹਾਨੂੰ ਜੱਜ ਦੇ ਲੈ ਕੇ ਜਾਣਾ ਸੀ। ਆਖਿਆ ਲੈ ਜਾਓ। ਜਦੋਂ ਜੱਜ ਦੇ ਲੈ ਕੇ ਜਾਣ ਲੱਗੇ, ਉੱਥੇ ਸਾਡੇ 9 ਬੰਦੇ ਛੱਡੇ ਜਾ ਰਹੇ ਸੀਗੇ। 9 ਬੰਦਿਆਂ ਤੋਂ ਜਦੋਂ ਉਹ ਉਤਾਰਨ ਲੱਗੇ, ਅਸੀਂ ਕਿਹਾ ਜਦੋਂ ਤੁਸੀਂ ਇਹਨਾਂ ਦੇ ਡਾਂਗਾਂ ਮਾਰੀਆਂ ਨੇ, ਐਡੇ ਐਡੇ ਨੀਲ ਪਾਏ ਨੇ, ਥਾਣੇ 'ਚ ਇਹਨਾਂ ਨੂੰ ਰੱਖ ਲਿਆ, ਹੁਣ ਇਹਨਾਂ ਨੂੰ ਜੇਲ੍ਹ ਜਾਣ ਤੋਂ ਕਾਹਤੋਂ ਰੋਕਦੇ ਹੋ? ਉਹ ਕਹਿੰਦੇ ਇਹ 70 ਸਾਲ ਤੋਂ ਵੱਡੀ ਉਮਰ ਦੇ ਆ। ਅਸੀਂ ਆਖਿਆ ਜੇ ਮਰ ਗਿਆ ਤੁਹਾਡੇ ਗਲ ਪੈਣਗੇ? ਜਦੋਂ ਡਾਂਗਾਂ ਮਾਰ ਲੀਆਂ, ਗ੍ਰਿਫਤਾਰ ਕਰਕੇ ਰਾਤ ਰੱਖਿਆ ਥਾਣੇ 'ਚ ਤੇ ਸਾਰਾ ਦਿਨ ਅੱਜ ਇਹਨਾਂ ਦੀ ਭਕਾਈ ਕੀਤੀ ਹੈ, ਜਦੋਂ ਫੜਨ ਵੇਲੇ ਨਹੀਂ ਦੇਖਿਆ ਇਹ ਤਾਂ ਜੇਲ੍ਹ ਜਾਣਗੇ। ਉਹਨਾਂ ਨੂੰ ਇਹ ਹੋ ਗਿਆ ਕਿ ਅਸੀਂ ਕਾਗਜ਼ਾਂ 'ਚ ਤਾਂ ਇਹਨਾਂ ਦੀ ਰਿਹਾਈ ਕਰਤੀ, ਜਦੋਂ ਇਹ ਜੇਲ੍ਹ ਜਾਣਗੇ ਸਾਡੇ ਨਾਲ ਜੇਲ੍ਹ ਵਾਲੇ ਔਖੇ ਹੋਣਗੇ। ਉਹਨਾਂ ਦਾ ਸਾਡੇ ਨਾਲ ਇਸ ਗੱਲ ਤੇ ਭੇੜ ਹੋ ਗਿਆ। ਉੱਥੇ ਪ੍ਰਦੀਪ ਜਿਹੜਾ ਸੀਗਾ ਡਿਪਟੀ ਉਹ ਤੇ ਜੋਗਿੰਦਰ ਤੇ ਜਿਹੜੀ ਹਰਪ੍ਰੀਤ ਮੈਡਮ ਹੈ, ਇਹਦੇ ਖਿਲਾਫ ਫਿਰ ਪੂਰੀ ਨਾਅਰੇਬਾਜ਼ੀ ਹੋਈ। ਸਾਨੂੰ ਜੱਜ ਦੇ ਨਹੀਂ ਲਿਜਾਇਆ ਗਿਆ। ਫਿਰ ਸਾਨੂੰ ਕਹਿੰਦੇ ਤੁਹਾਡੇ ਅਸੀਂ ਕੱਪੜੇ ਨਹੀਂ ਦਿੰਦੇ ਪਾਉਣ ਵਾਲੇ। ਅਸੀਂ ਆਖਿਆ ਨਾ ਦਿਓ, ਦੇਖ ਲਓ। ਫਿਰ ਅਸੀਂ ਉੱਥੇ ਅੱਧਾ ਘੰਟਾ ਜੰਮ ਕੇ ਨਾਅਰੇਬਾਜ਼ੀ ਕੀਤੀ ਪੂਰਾ, ਅਸੀਂ ਅੜੇ। ਅਸੀਂ ਆਖਿਆ ਜੇ ਤੁਸੀਂ ਸਾਡੇ ਕੱਪੜੇ ਨਹੀਂ ਦਿੰਦੇ ਅਸੀਂ ਵੈਨ ਵੀ ਨਹੀਂ ਚੱਲਣ ਦਿੰਦੇ, ਫਿਰ ਲੈ ਜਾਓ ਸਾਨੂੰ ਜੇਲ੍ਹ, ਕਿਵੇਂ ਲਿਜਾਓਗੇ? ਫਿਰ ਉਹਨਾਂ ਨੇ ਜਿਹੜਾ ਡਿਪਟੀ ਹੈ ਪ੍ਰਦੀਪ ਸਿੰਘ, ਉਹਨੇ ਕਿਹਾ ਕਿ ਕੱਪੜੇ ਅਸੀਂ ਦਿੰਦੇ। ਉਹਨੇ ਕੱਪੜੇ ਸਾਡੇ ਐਂ ਸਿੱਟੇ ਜਿਵੇਂ ਕੋਈ ਇਨਸਾਨ ਨਹੀਂ ਹੁੰਦੇ ਕਿ ਮਰਿਆਂ ਦੇ ਨਹੀਂ ਆਪਾਂ ਸਿੱਟਦੇ ਹੁੰਦੇ, ਐਂ ਸਾਡੇ ਕੱਪੜੇ ਸਿੱਟੇ। ਅਸੀਂ ਆਖਿਆ ਇਨਸਾਨੀਅਤ ਤਾਂ ਕੋਈ ਹੋਊਗੀ ਤੁਹਾਡੇ ਵਿੱਚ, ਸਾਡੇ ਲਿਫਾਫੇ ਸਾਨੂੰ ਫੜਾ ਦਿਓ, ਸਾਡੇ ਲਿਫਾਫੇ ਇਸ ਹਿਸਾਬ ਨਾਲ ਕਿਉਂ ਸਿੱਟਦੇ ਹੋ? ਪਰ ਉਹਨਾਂ ਨੇ ਕੋਈ ਨਹੀਂ ਗੋਲੀ ਕਿ ਮਨੁੱਖਾਂ ਵਰਗਾ ਵਿਹਾਰ ਕਿਸੇ ਨੇ ਨਹੀਂ ਕੀਤਾ। ਸਾਡੇ ਨਾਲ ਬਹੁਤ ਦੁਰਵਿਵਹਾਰ ਕੀਤਾ ਹੈਗਾ, ਸਾਨੂੰ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ, ਪਰ ਅਸੀਂ ਉਹਨਾਂ ਨੂੰ ਦੱਸਿਆ ਕਿ ਇਹ ਸਬਕ ਤੁਹਾਡੇ ਉਲਟ ਜਾਊਗਾ। ਤੁਹਾਡਾ ਜਿਹੜਾ ਰਵੱਈਆ ਕਿ ਲੋਕਾਂ ਦੀ ਅਸੀਂ ਸੇਵਾ ਕਰਦੇ ਹਾਂ, ਲੋਕਾਂ ਦੇ ਅਸੀਂ ਪੱਖ 'ਚ ਖੜ੍ਹਦੇ ਹਾਂ, ਉਹ ਦਿਖਾਤਾ ਕਿ ਲੜਨ ਵਾਲੇ ਲੋਕਾਂ ਦੇ ਤੁਸੀਂ ਪੱਖ 'ਚ ਨਹੀਂ, ਉਹਨਾਂ ਦੇ ਤੁਸੀਂ ਵਿਰੋਧ 'ਚ ਖੜ੍ਹਦੇ ਹੋ। ਸੇਵਾ ਤੁਸੀਂ ਭਗਵੰਤ ਮਾਨ ਦੀ ਕਰਦੇ ਹੋ, ਇੱਥੋਂ ਦੀ ਅਫਸਰਸ਼ਾਹੀ ਦੀ ਕਰਦੇ ਹੋ, ਉਹ ਸਾਹਮਣੇ ਆ ਗਿਆ। ਇੱਕ ਪਾਸੇ ਜਿਹੜੀ ਚਿੱਟਾ ਜਿਹਦੀ ਥਾਰ 'ਚੋਂ ਨਿਕਲਿਆ ਮਨਦੀਪ ਦੇ, ਉਹਦੇ ਨਾਲ ਹੋਰ ਵਿਹਾਰ ਹੈ, ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਆ ਉਹਨਾਂ ਨਾਲ ਹੋਰ ਵਿਹਾਰ ਆ। ਕਿ ਇਹ ਦੋ ਗੱਲਾਂ ਕਿਵੇਂ ਚੱਲਣਗੀਆਂ?
ਅੱਛਾ, ਮੈਂ ਤੁਹਾਡਾ ਕਹਿੰਦੇ ਕਿ ਸਾਰਾ ਪਰਿਵਾਰ ਹੀ, ਤੁਹਾਡੀ ਛੋਟੀ ਪੋਤੀ, ਤੁਹਾਨੂੰ ਉਹ ਇਹਨੇ ਮਾਤਾ ਜੀ, ਤੁਹਾਡੇ ਸਾਰੇ ਪਰਿਵਾਰ ਨੂੰ ਕਹਿੰਦੇ ਕਿ ਜੇਲ੍ਹ ਦਿਖਾਤੀ ਹੈ, ਤੁਹਾਡੀ ਪੋਤੀ ਤੋਂ ਲੈ ਕੇ ਤੁਹਾਡੇ ਤੱਕ।
ਨਹੀਂ, ਉਹ ਆ
ਹਾਂ ਜੀ, ਇੱਕ ਮੇਰਾ ਬੇਟਾ।
ਕੀ ਕਸੂਰ ਕੀ ਹੈ ਤੁਹਾਡਾ, ਕਿਉਂ ਲੈ ਕੇ ਤੁਹਾਨੂੰ ਜੇਲ੍ਹ?
ਬਸ ਜੀ ਅਸੀਂ ਧਰਨੇ ਤੇ ਸੀਗੇ, ਮੇਰੇ ਬੇਟਾ ਤੇ ਮੇਰੇ ਨੂੰਹ ਇਹ ਦਰਸ ਸਕੂਲ ਚ ਪੜਾਉਂਦੇ ਸੀ।
ਹੂੰ।
ਤੇ ਬਸ ਉੱਥੋਂ ਸਾਨੂੰ ਧਰਨੇ ਤੋਂ ਚੱਕ ਕੇ ਲੈ ਗਏ ਜੀ ਵਿੱਚ।
ਤੁਹਾਡੀ ਕਿੰਨੀ ਉਮਰ ਆ?
60 ਕੁ ਸਾਲ ਹੈ ਜੀ।
60 ਕੁ ਸਾਲ ਆ, ਤੁਹਾਨੂੰ ਲੈ ਗਏ ਜੇਲ੍ਹ?
ਹਾਂ ਜੀ।
ਹਾਂ, ਤੇ ਨਾਲ ਤੁਹਾਡੀ ਛੋਟੀ ਬੱਚੀ ਨੂੰ ਵੀ ਲੈ ਕੇ?
ਹਾਂ, ਪੋਤੀ ਨੂੰ ਵੀ ਲੈ ਗਏ ਜੀ।
ਤੁਸੀਂ ਆਖਿਆ ਨਹੀਂ ਕਿ ਇਹਨਾਂ ਨੂੰ ਛੱਡ ਦਿਓ ਜਾਂ ਨਾ ਲੈ ਕੇ ਜਾਓ?
ਉਹ ਸਾਡੇ ਆਉਣ ਤੋਂ ਪਹਿਲਾਂ ਹੀ ਚੱਕ ਲਏ ਸੀ ਜੀ।
ਠੀਕ ਹੈ, ਠੀਕ ਹੈ ਜੀ। ਤੁਸੀਂ ਵੀ ਜੇਲ੍ਹ ਜਾ ਕੇ ਆਏ ਹੋ ਜੀ?
ਹਾਂਜੀ।
ਕੀ ਕੁਝ ਵਾਪਰਿਆ ਜੇਲ੍ਹ ਦੇ ਵਿੱਚ? ਜੇਲ੍ਹ ਦੀ ਤਸਵੀਰ ਕੀ ਸੀਗੀ ਜਦੋਂ ਗਏ ਹੋ?
ਜਦੋਂ ਅਸੀਂ ਜੇਲ੍ਹ ਦੇ ਵਿੱਚ ਗਏ ਹਾਂ, ਜਿਵੇਂ ਆਮ ਬਾਕੀ ਕੈਦੀਆਂ ਨਾਲ ਸੀ ਉਹੀ ਵਿਹਾਰ ਸਾਡੇ ਨਾਲ ਸੀਗਾ। ਸਾਨੂੰ ਬਰਤਨ ਨਹੀਂ ਦਿੱਤੇ ਗਏ, ਸਾਨੂੰ ਕੋਈ ਪੈਣ ਵਾਸਤੇ ਹੈ ਜਿਹੜਾ ਅਸੀਂ ਮੰਗ ਕੀਤੀ ਵੀ ਸਾਨੂੰ ਰਜਾਈਆਂ ਵਗੈਰਾ, ਮੈਨੂੰ ਬੈਕ ਦੀ ਪ੍ਰੋਬਲਮ ਸੀਗੀ, ਵੀ ਦਿੱਤੀਆਂ ਜਾਣ। ਅਸੀਂ ਕਿਹਾ ਸਾਨੂੰ ਗਲਾਸ ਦਿੱਤੇ ਜਾਣ, ਤੇ ਉਹ ਜਾਣੀ ਗਲਾਸ ਵੀ ਸਾਨੂੰ ਬਾਕੀ ਕੈਦੀਆਂ ਤੋਂ ਮੰਗ ਕੇ ਦਿੱਤੇ ਜਾਂਦੇ ਸੀ। ਦੂਜੇ ਦਿਨ ਸਾਡੀ ਮੁਲਾਕਾਤ ਕਰਨ ਗਏ ਨੇ ਜਦੋਂ ਜਮਹੂਰੀ ਅਧਿਕਾਰ ਸਭਾ ਵਾਲੇ ਤੇ ਇਧਰੋਂ ਮਜ਼ਦੂਰ ਕਿਸਾਨ ਜਥੇਬੰਦੀ ਦੇ ਜੋਰਾ ਸਿੰਘ ਨਸਰਾਲੀ, ਲਛਮਣ ਸਿੰਘ ਸੇਵੇ ਵਾਲੀ, ਇਹਨਾਂ ਨੂੰ ਅਸੀਂ ਆਪਦੀ ਗੱਲ ਦੱਸੀ ਅੰਦਰਲੀ ਸਾਰੀ ਵੀ ਸਾਡੇ ਨਾਲ ਇਹ ਵਿਹਾਰ ਹੈ। ਇਹਨਾਂ ਨੇ ਬਾਹਰ ਆ ਕੇ ਉਸ ਗੱਲ ਦਾ ਪ੍ਰੈਸ਼ਰ ਪਾਇਆਗਾ, ਤਾਂ ਫਿਰ ਸਾਨੂੰ ਚਾਹ ਵੀ ਵੱਖਰੀ ਮਿਲਣ ਲੱਗੀ ਹੈ ਤੇ ਸਾਨੂੰ ਰਜਾਈਆਂ ਵੀ ਦਿੱਤੀਆਂ ਥੱਲੇ ਵਿਛਾਉਣ ਵਾਸਤੇ। ਤੇ ਜਦੋਂ ਇਹ ਗੱਲ ਵਾਰ-ਵਾਰ ਡਿਪਟੀ ਕੋਲੇ, ਜੇਲ੍ਹ ਡਿਊਟੀ ਕੋਲੇ ਫੋਨ ਜਾਂਦੇ ਨੇ, ਤਾਂ ਉਹ ਸਾਨੂੰ ਡਿਊਟੀ ਦੇ ਵਿੱਚ ਬੁਲਾਉਂਦੀ ਹੈ, ਆਪਦੇ ਦਫ਼ਤਰ ਬੁਲਾਉਂਦੀ ਹੈ। ਜਦੋਂ ਉਹਨੇ ਸਾਨੂੰ ਪੁੱਛਿਆ ਵੀ ਤੁਹਾਨੂੰ ਕੀ ਨਹੀਂ ਮਿਲ ਰਿਹਾ, ਤੁਹਾਡੇ ਵਾਰ-ਵਾਰ ਫੋਨ ਆਉਂਦੇ ਆ, ਅਸੀਂ ਕਿਹਾ ਵੀ ਸਾਨੂੰ ਕੁਝ ਵੀ ਨਹੀਂ ਮਿਲਿਆ। ਅਸੀਂ ਬਰਤਨ ਵੀ ਸਾਨੂੰ ਦੂਜੇ ਜੇਲੀਆਂ ਦੇ ਧੋ ਕੇ ਦਿੱਤੇ ਜਾਂਦੇ ਨੇ, ਸਾਨੂੰ ਆਮ ਜੇਲੀਆਂ ਦੇ ਨਾਲ ਦੀ ਚਾਹ ਦਿੱਤੀ ਜਾਂਦੀ ਹੈ, ਉਵੇਂ ਰੋਟੀ ਦਿੱਤੀ ਜਾਂਦੀ ਹੈ। ਉਹ ਤਾਂ ਕਹਿੰਦੀ ਸਭ ਵਾਸਤੇ ਇੱਕੋ ਜਿਹਾ। ਅਸੀਂ ਕਿਹਾ ਇੱਕ ਪਾਸੇ ਤਾਂ ਕ੍ਰਾਈਮ ਕਰਕੇ ਆਉਂਦੇ ਲੋਕ, ਜਿਹੜੀ ਚਿੱਟਾ ਵੇਚਦੀ ਥਾਰ ਦੇ ਵਿੱਚੋਂ, ਜਿਹੜੀ ਇਹਨਾਂ ਦੀ ਪੁਲਿਸ ਮੁਲਾਜ਼ਮ ਹੈ ਉਹਦੇ ਥਾਰ ਦੇ ਵਿੱਚੋਂ ਚਿੱਟਾ ਨਿਕਲਿਆ, ਸ਼ਰੇਆਮ ਉਹਦੀਆਂ ਵੀਡੀਓ ਵਾਇਰਲ ਹੋਈਆਂ ਨੇ ਵੀ ਜਦੋਂ ਉਹ ਜੇਲ੍ਹ ਦੇ ਅੰਦਰ ਜਾਂਦੀ ਹੈ ਉਹਨੂੰ ਇੱਕ ਰਜਾਈ ਛੱਡ ਕੇ ਆਉਂਦੀਆਂ ਜੇਲ੍ਹਣਾ, ਬਾਕੀ ਕਹਿੰਦੇ ਆ ਵੀ ਇਹਦਾ ਬੈਗ ਵੀ ਅੰਦਰ ਰੱਖ ਕੇ ਆਓ, ਬੈਗ ਉਹਦਾ ਅੰਦਰ ਰੱਖ ਕੇ ਆਂਦਾ, ਉਹਨੂੰ ਰਜਾਈ ਦਿੱਤੀ ਜਾਂਦੀ ਹੈ, ਉਹਦੀ ਪੂਰਾ ਸਨਮਾਨ ਹੁੰਦਾ ਹੈ, ਯਾਨੀ ਕੁੱਲ ਚੀਜ਼ ਉਹਨੂੰ ਉਹਦੇ ਅੰਦਰ ਬੈਰਕ ਦੇ ਵਿੱਚ ਜਾਂਦੀ ਹੈ। ਜਦੋਂ ਅਸੀਂ ਇਹ ਗੱਲ ਡਿਪਟੀ ਕੋਲੇ ਰੱਖੀ, ਪਰ ਉਹ ਕਹਿੰਦੀ ਮੇਰੇ ਨਾਲ ਉੱਚੀ ਗੱਲ ਦੇ ਵਿੱਚ ਨਾ ਗੱਲ ਕਰੋ, ਤੁਸੀਂ ਇਹਨੂੰ ਸਨਮਾਨ ਮੰਨਦੇ ਹੋ। ਮੈਂ ਕਿਹਾ ਵੀ ਅਸੀਂ ਇੱਕ ਲੋਕਾਂ ਲਈ ਲੜਦੇ ਲੋਕ ਆਏ ਆ, ਸਾਡੇ ਲਈ ਕੋਈ ਗੱਲ ਨਹੀਂ, ਜਾਨੀ ਕੋਈ ਚੀਜ਼ ਨਹੀਂ ਮੁਹੱਈਆ ਹੋਈ, ਅਸੀਂ ਮੰਗ ਮੰਗ ਕੇ ਲੈਤਾ, ਅਸੀਂ ਲੜ ਲੜ ਕੇ ਲੈਤਾ, ਤੇ ਉਹਦਾ ਇੰਨਾ ਸਨਮਾਨ। ਕਹਿੰਦੀ ਇਹਨੂੰ ਸਨਮਾਨ ਮੰਨਦੇ ਹੋ? ਅਸੀਂ ਆਖਿਆ ਬਿਲਕੁਲ ਸਨਮਾਨ ਮੰਨਦੇ ਹਾਂ ਵੀ ਤੁਸੀਂ ਉਹਨਾਂ ਸਨਮਾਨ ਕੀਤਾ, ਉਹਨੂੰ ਬਹੁਤ ਸਾਰੀ ਇੱਜ਼ਤ ਦਿੱਤੀ ਹੈ ਜੇਲ੍ਹ ਦੇ ਵਿੱਚ। ਤੇ ਬਾਕੀ ਜਦੋਂ ਅਸੀਂ ਇਸ ਗੱਲ ਤੇ ਪੂਰਾ ਅੜੇ ਆ, ਡਟੇ ਆ, ਤੇ ਅਸੀਂ ਆਪਦੀਆਂ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਨੇ ਤੇ ਉਹ ਸਾਰੀਆਂ ਮੁਹੱਈਆ ਕਰਾਈਆਂ ਨੇ। ਜਦੋਂ ਅਸੀਂ ਗਏ ਜੇਲ੍ਹ ਦੇ ਵਿੱਚ, ਜਿਹੜੀਆਂ 5 ਤਰੀਕ ਨੂੰ ਸਵੇਰੇ ਟੀਚਰ ਚੱਕੀਆਂ ਸੀਗੀਆਂ, ਉਹਨਾਂ ਨੂੰ ਕੋਈ ਬਰਤਨ ਨਹੀਂ ਦਿੱਤਾ ਗਿਆ ਸੀ, ਥਾਲ ਨਹੀਂ ਦਿੱਤਾ ਗਿਆ ਸੀ, ਕੋਈ ਉਹਨਾਂ ਨੂੰ ਲੀੜਾ ਕੱਪੜਾ ਨਹੀਂ ਦਿੱਤਾ ਗਿਆ ਸੀ। ਆਮ ਕੈਦੀਆਂ ਦੇ ਜਿਹੜੇ ਭਾਂਡੇ ਮੰਗ ਮੰਗ ਕੇ ਉਹਨਾਂ ਨੂੰ ਰੋਟੀ ਦਿੰਦੇ ਸੀ। ਤੇ ਜਾਣੀ ਐਡਾ ਮਾੜਾ ਦੁਰਵਿਹਾਰ, ਬੱਚੀ ਨੂੰ ਬੁਖਾਰ ਹੋਇਆ ਉੱਥੇ ਅਸੀਂ ਲੜੇ ਆ, ਫਿਰ ਉਹਨੂੰ ਜਿਹੜਾ ਦਵਾਈ ਦਾ ਪ੍ਰਬੰਧ ਕੀਤਾ। ਤਾਂ ਉਲਟਾ ਉੱਥੋਂ ਦੀ ਡਿਪਟੀ ਇਹ ਕਹਿ ਰਹੀ ਸੀ, ਸੋਸੀ ਤੁਹਾਡਾ ਖਿਆਲ ਬਹੁਤ ਸਾਰਾ ਰੱਖਦੇ ਆ ਤੇ ਤੁਹਾਡੀਆਂ ਦਵਾਈਆਂ ਦਾ ਤੇ ਸੋਸੀ ਤੁਹਾਨੂੰ ਮਰਨ ਨਹੀਂ ਦਿੰਦੇ।
ਅਸੀਂ ਕਿਹਾ ਪ੍ਰੈਗਨੈਂਟ ਔਰਤ ਸੀ, ਉਹਦੀ ਵਾਰ-ਵਾਰ ਅਸੀਂ ਮੰਗ ਕੀਤੀ ਵੀ ਇਹਨੂੰ ਡਾਈਟ ਦੀ ਲੋੜ ਹੈ, ਇਹਨੂੰ ਮੈਡੀਸਨ ਦੀ ਲੋੜ ਹੈ, ਇਹ ਰੋਟੀ ਨਹੀਂ ਖਾ ਰਹੀ। ਜਿਹੜੀ ਆਮ ਕੈਦੀਆਂ ਦੇ ਨਾਲ ਦੀ ਰੋਟੀ ਸੀਗੀ, ਉਹਨੂੰ ਵਾਰ-ਵਾਰ ਉਲਟੀ ਆਉਂਦੀ ਸੀ। ਤਾਂ ਜਦੋਂ ਅਸੀਂ ਲੜੇ, ਵਾਰ-ਵਾਰ ਮਿਲੇ, ਤਾਂ ਅਸੀਂ ਉਹਦੀ ਡਾਈਟ ਦਾ ਪ੍ਰਬੰਧ ਕਰਵਾਇਆ। ਜਾਣੀ ਹਰ ਇੱਕ ਥਾਂ ਜਿੱਥੇ ਵੀ ਇਹਨਾਂ ਦੇ ਸਰਕਾਰੀ ਅਦਾਰੇ ਹੈ, ਉੱਥੇ ਆਪਦੀ ਮੰਗ ਮਨਾਉਣ ਵਾਸਤੇ, ਜਿੱਥੇ ਭਗਵੰਤ ਮਾਨ ਇਹ ਕਹਿ ਰਿਹਾ ਮੈਂ ਲੋਕਾਂ ਦੀ ਗੱਲ ਸੁਣਦਾ, ਇਹਦੇ ਅਦਾਰਿਆਂ ਦੇ ਵਿੱਚ ਐਂ ਭਿੜ ਕੇ, ਐਂ ਲੜ ਕੇ ਤਾਂ ਅਸੀਂ ਇਹ ਸਾਰਾ ਪ੍ਰਬੰਧ ਕਰਵਾਇਆ।
ਬਿਲਕੁਲ। ਤੁਸੀਂ ਸਫਾਈ ਸੇਵਕ ਸੀਗੇ ਜੀ ਸਕੂਲ ਦੇ ਵਿੱਚ?
ਹਾਂਜੀ।
ਤੁਹਾਨੂੰ ਕੀ ਕਹਿੰਦੇ ਕਿ ਤੁਹਾਡੇ ਤੋਂ ਕੀ ਖਤਰਾ ਉਹਨਾਂ ਨੂੰ?
ਸਾਡੇ ਤੋਂ ਖਤਰਾ ਜੀ, ਕਹਿੰਦੇ ਤੁਹਾਡੀ ਏਜ ਵੱਧ ਆ, ਹੁਣ ਤੁਹਾਨੂੰ ਬਾਹਰ ਕੱਢਿਆ ਜਾਵੇਗਾ। ਤੇ ਕਹਿੰਦੇ ਜਦੋਂ ਭਰਤੀ ਹੋਏ ਆ ਉਦੋਂ ਇਹ ਵੀ ਜਦੋਂ ਰੱਖਿਆ ਸੀਗਾ ਜੀ, ਉਦੋਂ ਇਹਨਾਂ ਨੂੰ ਏਜ ਦਾ ਸਾਡੀ ਦਾ ਪਤਾ ਨਹੀਂ ਸੀਗਾ ਤੇ ਹੁਣ ਬਸ ਸਾਨੂੰ ਕਹਿੰਦੇ ਜੇ ਤੁਸੀਂ ਧਰਨਾ ਕਰੀਆਂ ਤਾਂ ਬਾਹਰ ਜਾਓ।
ਜੀ।
ਤੇ ਸਾਡੀਆਂ ਸੈਲਰੀਆਂ 5-6 ਮਹੀਨਿਆਂ ਤੋਂ ਪਿਛਲੇ ਸਾਲ ਦੀਆਂ ਰਹਿੰਦੀਆਂ ਸੀ, ਉਹਨਾਂ ਦੀ ਮੰਗ ਕਰੀ ਤਾਂ ਉਹ ਕਹਿੰਦੇ ਕਿ ਵੀ ਪੈ ਜਾਣਗੀਆਂ, ਸਾਨੂੰ ਲਾਰੇ ਲਾਈ ਗਏ। ਤੇ ਉਦੋਂ ਬਾਅਦ ਚ ਬੋਲੇ ਆ ਜੀ, ਕਹਿੰਦੇ ਵੀ ਜੇ ਤੁਹਾਨੂੰ ਲੱਗਦਾ ਵੀ ਐਂ ਤਾਂ ਸੈਲਰੀਆਂ ਮਿਲਣ ਰਹੀਆਂ, ਅਸੀਂ ਆਖਿਆ ਵੀ ਅਸੀਂ ਧਰਨਾ ਲਾ ਲੈਣਾ, ਸਾਰੇ ਟੀਚਰਾਂ ਨੇ ਰਾਏ ਕਰੀ ਹੈ ਤੇ ਅਸੀਂ ਧਰਨਾ ਲਾਇਆ। ਤੇ ਜੇ ਅਸੀਂ ਧਰਨੇ 'ਚ ਬੈਠੇ ਹਾਂ ਤਾਂ ਸਾਨੂੰ ਅੰਦਰ ਆਉਂਦਿਆਂ ਨੂੰ ਕਹਿੰਦੇ ਸੀ ਜਿਹੜਾ ਧਰਨਾ ਕਰੀਏ ਬਾਹਰ ਹੀ ਜਾਓ।
ਠੀਕ ਹੈ ਜੀ।
ਹਾਂਜੀ।
ਅੱਛਾ, ਹੁਣ ਜਿਹੜਾ ਪਰਸੋਂ ਦਾ ਪ੍ਰੋਗਰਾਮ ਆ 12 ਤਰੀਕ ਦਾ, ਕੀ ਉਹ ਹੋਊਗਾ? ਕਿੰਨੇ ਤੁਹਾਡੇ ਰਿਹਾ ਕਰ ਦਿੱਤੇ ਤੇ ਕਿੰਨੇ ਜੀ ਜੀ, ਕਿੰਨੇ ਜਾਣੇ ਰਿਹਾ ਕਰ ਦਿੱਤੇ ਜੀ ਹੁਣ ਤੱਕ ਤੇ ਕਿੰਨੇ ਰਹਿ ਗਏ ਜੀ?
ਇਹਨਾਂ ਨੂੰ ਪਤਾ ਜੀ, ਅਸੀਂ ਤਾਂ ਅੰਦਰੋਂ ਆਏ ਹਾਂ।
ਜੀ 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 ਮਾਤਾ ਜੀ।
ਕਹਿਣਾ ਚਾਹੁੰਦੀ ਹਾਂ ਬਈ ਇੱਕ ਮੁੰਡਾ ਹਰਪ੍ਰੀਤ ਚੌਕੇ ਦਾ ਤੇ ਉਹਨੇ ਉਹਦਾ ਟਰੈਕਟ ਸੀਗਾ ਤੇ ਪਿਆਰਾ ਸਿੰਘ ਨੇ ਸਾਡੀ ਗੱਡੀ ਭੰਨੀ ਹੈ।
ਠੀਕ ਹੈ।
ਹਾਂਜੀ।
ਉਹਦੀ ਵੀ ਭੰਨਤੋੜ ਕੀਤੀ ਗਈ ਹੈ।
ਹਾਂ, ਉਹਦੇ ਵੀ ਵਿੱਚ ਪੈਸਾ ਟੁੱਕਰ ਵੀ ਸੀਗਾ ਤੇ ਵਿੱਚ ਕੁੜੀਆਂ ਦੇ ਟੌਕਸ ਟੂਸਕ ਵੀ ਲਾ ਕੇ ਰੱਖੇ ਹੋਏ ਸੀਗੇ।
ਠੀਕ ਹੈ। ਪੁਲਿਸ ਦੇ ਵੱਲੋਂ ਤੋੜੀ ਗਈ ਹੈ ਉਹ?
ਨਹੀਂ ਜੀ, ਪਿੰਡ ਦੇ ਬੰਦੇ ਵੱਲੋਂ ਤੋੜੀ ਗਿਆ, ਪਿਆਰੇ ਸਿੰਘ ਵੱਲੋਂ।
ਅੱਛਾ, ਪਿੰਡ ਦੇ ਬੰਦੇ ਵੱਲੋਂ। ਠੀਕ ਹੈ।
ਹਾਂ, ਪੁਲਿਸ ਦੀ ਸਹਾਇਤਾ ਕਰਿਆ ਦੋਨਾਂ ਬੰਦਿਆਂ ਨੇ ਕੰਮ, ਉਹਨਾਂ ਨੇ ਪੁਲਿਸ ਦੀ ਸਹਾਇਤਾ ਕਰਿਆ ਜੀ।
ਠੀਕ ਹੈ। ਅੱਛਾ, ਤੁਹਾਡੇ ਨਾਲ ਇਹ ਕੀਤਾ ਗਿਆ ਕਿ
ਹਾਂ ਜੀ, ਕਾਰ ਲੱਭ ਵੀ ਨਹੀਂ ਰਹੀ ਸਾਡੀ।
ਹਾਂ, ਤੁਹਾਡੇ ਮਤਲਬ ਜਿਹੜਾ ਮੁੰਡਾ ਤੇ ਤੁਹਾਡੀ ਨੂੰਹ ਟੀਚਰ ਸੀ ਉੱਥੇ।
ਹਾਂਜੀ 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 ਹਾਂਜੀ, ਭੰਨਤੀ ਉਹਨਾਂ ਨੇ ਤੇ ਸਾਨੂੰ ਹਜੇ ਪਤਾ ਨਹੀਂ ਲੱਗਿਆ ਵੀ ਸਾਡੀ ਗੱਡੀ ਕਿੱਥੇ ਆ ਕਿੱਥੇ ਨਹੀਂ।
ਠੀਕ ਹੈ, ਤਾਂ ਕਰਕੇ ਲੱਗਦਾ ਤੁਹਾਨੂੰ ਕੀਤਾ ਗਿਆ ਕਿ ਆਵਾਜ਼ ਚੱਕਦੇ ਸੀ। ਠੀਕ ਹੈ, ਠੀਕ ਹੈ ਜੀ, ਬਿਲਕੁਲ। ਤਾਂ ਜਿਹੜਾ ਹੁਣ ਜੀ ਕਿੰਨੇ ਜਾਣੇ ਰਿਹਾ ਹੋ ਗਏ ਤੇ ਕਿੰਨੇ ਜਾਣੇ ਜੇਲ੍ਹਾਂ ਦੇ ਵਿੱਚ ਰਹਿ ਗਏ ਨੇ ਹੁਣ?
9 ਲੇਡੀਜ਼ ਅਧਿਆਪਕ ਜਿਹੜੇ ਫੜੇ ਹੋਏ ਸੀ ਉਹ ਰਾਤ ਰਿਹਾ ਕੀਤੇ ਆ। ਜਿਹੜੇ ਇਹ 4 ਮਤਲਬ ਔਰਤਾਂ ਸੀਗੀਆਂ ਇਹ ਅੱਜ ਰਿਹਾ ਕੀਤੀਆਂ। ਜਿਹੜੀ ਉਹ ਛੋਟੀ ਕੁਦਰਤ ਬੱਚੀ ਸੀ ਜਿਹੜੀ, ਉਹਦਾ ਰਿਕਾਰਡ ਤਾਂ ਉਹਨਾਂ ਨੇ ਰੱਖਿਆ ਨਹੀਂ ਗਾ ਜੇਲ੍ਹ 'ਚ, ਨਾ ਉਹਨਾਂ ਨੇ ਲਿਖਤੀ ਕੋਈ ਉਹ ਦੱਸਿਆ ਵੀ ਇਹ ਬੱਚਾ ਇੱਥੇ ਮਤਲਬ ਜੇਲ੍ਹ ਦੇ ਅੰਦਰ ਰਿਹਾ ਹੈਗਾ, ਪਰ ਉਹ ਆਪਦੀ ਮਾਂ ਦੇ ਨਾਲ ਉਹਨਾਂ ਨੇ ਰਿਹਾ ਕੀਤਾ।
ਉਹ ਰਿਹਾ ਕੀਤਾ।
ਹਾਂਜੀ।
ਤੇ ਕਿੰਨੇ ਜਾਣੇ ਰਹਿ ਗਏ ਨੇ ਜੇਲ੍ਹ ਦੇ ਵਿੱਚ ਹੁਣ ਕੁੱਲ?
36 ਕਿਸਾਨ ਜਿਹੜੇ ਹੈਗੇ ਨੇ ਤੇ ਕੁਛ ਜਾਣੀ ਕਿ ਜਿਹੜੇ ਸੰਘਰਸ਼ ਕਰ ਰਹੇ ਅਧਿਆਪਕ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਇੱਕ ਦੋ ਸ਼ਾਇਦ ਬੱਚਿਆਂ ਦੇ ਮਾਪੇ ਨੇ, ਦੋ ਅਧਿਆਪਕ ਨੇ।
ਜੀ।
ਹਾਂਜੀ।
ਤੇ ਹੁਣ ਜਿਹੜਾ 12 ਤਰੀਕ ਨੂੰ ਕੀ ਪ੍ਰੋਗਰਾਮ ਰੱਖਿਆ ਗਿਆ ਜਿਹੜਾ ਰਾਮਪੁਰਾ ਰੱਖਿਆ ਗਿਆ?
12 ਤਰੀਕ ਨੂੰ ਇਹ ਜਿਹੜਾ ਸਾਰਾ ਜ਼ਬਰ ਹੈਗਾ ਜੋ ਕਿਸਾਨਾਂ ਤੇ ਕੀਤਾ, ਜੋ ਅਧਿਆਪਕਾਂ ਤੇ ਕੀਤਾ, ਇਹਦੇ ਖਿਲਾਫ ਰੋਸ ਰੈਲੀ ਰੱਖੀ ਗਈ ਹੈ। ਤੇ ਦੂਸਰਾ ਜਿਹੜਾ ਹੁਣ ਤੱਕ ਜਿਹੜੀ ਮੈਨੇਜਮੈਂਟ ਦੀ ਪੁਸ਼ਤ ਪਨਾਹੀ ਕਰ ਰਹੀ ਹੈ ਇੱਥੋਂ ਦੀ ਆਪ ਸਰਕਾਰ ਤੇ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ, ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਉਹਦੇ ਖਿਲਾਫ ਆ ਜਿਹੜਾ ਉਹ ਮੰਗਾਂ ਮਤਲਬ ਮੰਨਣ ਵੱਲ ਬਿਲਕੁਲ ਹੀ ਧਿਆਨ ਨਹੀਂ ਦੇ ਰਹੇ ਹੈਗੇ। ਇੰਨਾ ਮਸਲਾ ਭਖ ਗਿਆ, ਇੰਨਾ ਹਾਈਲਾਈਟ ਹੋ ਗਿਆ, ਪ੍ਰੂਫ ਦੇ ਤੇ ਸਾਰੇ ਪ੍ਰਸ਼ਾਸਨ ਨੇ, ਯਾਨੀ ਕਿ ਇੱਥੋਂ ਦੇ DC ਸਾਹਿਬ ਨੇ ਆਪਦੀ ਰਿਪੋਰਟ 'ਚ ਸਿੱਧ ਕਰਤਾ ਵੀ ਇਹ ਜਿਹੜੀ ਮੈਨੇਜਮੈਂਟ ਹੈ, ਇਹ ਭ੍ਰਿਸ਼ਟਾਚਾਰ ਕਰਦੀ ਹੈ, ਪੈਸੇ ਖਾਂਦੀ ਹੈ, ਇਹ ਅਧਿਆਪਕਾਂ ਤੇ ਬੱਚਿਆਂ ਦੇ ਪੈਸੇ ਖਾਂਦੀ ਹੈ, ਵਿਦਿਆਰਥੀਆਂ ਦੇ ਪੈਸੇ ਖਾਂਦੀ ਹੈ। ਤੇ 3 ਮਹੀਨਿਆਂ ਵਾਂਗੂ ਹੋ ਗਿਆ, ਉਹ ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਨੇ, ਇਹਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋ ਰਹੀ, ਸਗੋਂ ਜ਼ਬਰ ਤੇ ਜ਼ਬਰ ਕੀਤਾ ਜਾ ਰਿਹਾ। ਤਾਂ ਹੁਣ ਇਹ ਜਿਹੜੇ 12 ਤਰੀਕ ਦੀ ਰੈਲੀ ਹੈ, ਉਹਦੇ 'ਚ ਸਾਰੇ ਮੁਲਾਜ਼ਮ ਜਥੇਬੰਦੀਆਂ, ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਮਜ਼ਦੂਰ ਜਥੇਬੰਦੀਆਂ, ਸਾਰੀਆਂ ਅਧਿਆਪਕ ਜਥੇਬੰਦੀਆਂ ਉਸ ਰੈਲੀ 'ਚ ਸ਼ਾਮਲ ਨੇ। ਕੋਈ ਪੰਜਾਬ ਪੱਧਰ ਤੇ ਸ਼ਾਮਲ ਹੈ, ਕੋਈ ਜ਼ਿਲ੍ਹਾ ਪੱਧਰ ਤੇ ਸ਼ਾਮਲ ਹੈ। ਇੱਕ ਬਹੁਤ ਵੱਡਾ ਇਕੱਠ ਹੈ ਜਿਹੜਾ 12 ਤਰੀਕ ਨੂੰ ਰਾਮਪੁਰਾ ਦੀ ਅਨਾਜ ਮੰਡੀ ਦੇ ਵਿੱਚ ਹੋ ਰਿਹਾ। ਉਸ ਅਨਾਜ ਮੰਡੀ ਦੇ ਵਿੱਚ ਸਾਰੇ ਲੋਕਾਂ ਨੇ ਇਹ ਆਵਾਜ਼ ਬੁਲੰਦ ਕਰਨੀ ਹੈ ਵੀ ਜਿਹੜੇ ਸਾਡੇ ਸਾਥੀ ਨੇ ਸੰਘਰਸ਼ ਕਰਦੇ, ਹੱਕ ਮੰਗਦੇ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੋਇਆ, ਉਹਨਾਂ ਨੂੰ ਬਾਹਰ ਕੀਤਾ ਜਾਵੇ, ਜਿਹੜੀ ਇੱਥੋਂ ਦੀ ਮੈਨੇਜਮੈਂਟ ਹੈ ਉਹਨੂੰ ਬਾਹਰ ਕੀਤਾ ਜਾਵੇ। ਊਂ ਤਾਂ ਵੈਸੇ ਜਿਹੜੇ ਕੁੱਲ ਆਦਰਸ਼ ਸਕੂਲ ਨੇ, ਜਿਹੜੇ ਇਹ ਖਾਣ ਦੇ ਅੱਡੇ ਬਣਾਏ ਹੋਏ ਨੇ, ਜਿਹੜੇ ਭ੍ਰਿਸ਼ਟਾਚਾਰ ਦੇ ਅੱਡੇ ਬਣਾਏ ਹੋਏ ਨੇ, ਜਿਨ੍ਹਾਂ ਦਾ ਚੇਅਰਮੈਨ ਇੱਥੋਂ ਦੇ CM ਸਾਹਿਬ ਭਗਵੰਤ ਮਾਨ ਹੈ, ਉਹ ਸਾਰੇ ਸਕੂਲਾਂ ਦਾ ਪ੍ਰਬੰਧ ਆ ਜਿਹੜਾ ਉਹ ਸਰਕਾਰ ਆਪਦੇ ਅੰਡਰ ਲਵੇ। ਇੱਥੋਂ ਦਾ ਭ੍ਰਿਸ਼ਟਾਚਾਰ ਸਿਸਟਮ ਆ ਜਿਹੜਾ ਇਹਨੂੰ ਖਤਮ ਕੀਤਾ ਜਾਵੇ। ਸਰਕਾਰ ਆਪਦੇ ਅੰਡਰ ਲੈ ਕੇ ਜਿਹੜੇ ਅਧਿਆਪਕ ਇਹ ਟਰਮੀਨੇਟ ਕੀਤੇ ਹੋਏ ਆ ਆਦਰਸ਼ ਸਕੂਲ ਚੌਕੇ ਤੋਂ, ਉਹ ਸਾਰੇ ਦੇ ਸਾਰੇ ਅਧਿਆਪਕਾਂ ਨੂੰ ਬਹਾਲ ਕੀਤਾ ਜਾਵੇ। ਇਹ ਸਾਡੀ ਮੰਗ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦੇ।
Thank you.